ਹਾਏ ਨੀ ਜਾਣਾ, ਹਾਏ ਨੀ ਮੇਰਾ ਸਰਦਾਰ, ਹਾਏ ਨੀ ਮੇਰਾ ਸਰਦਾਰ, ਹਾਏ ਤੈਨੂੰ ਕੀ ਹੋ ਗਿਆ? ਹਾਏ ਤੂੰ ਕਿੱਥੇ ਚਲੇ ਗਿਆ ਮੈਨੂੰ ਛੱਡ ਕੇ? ਹਾਏ ਤੈਨੂੰ, ਹਾਏ ਤੂੰ ਜਾਣਾ ਲਾਉਣੇ ਆ ਜਾਣਾ। ਹਾਏ ਮੈਂ ਮਰ ਜਾ, ਹਾਏ ਨੀ ਮੈਂ ਮਰ ਜਾ, ਹਾਏ ਮੈਂ ਮਰ ਜਾ, ਹਾਏ ਮੈਂ ਮਰ ਜੂਗੀ।
ਇਹਨੇ ਮੈਨੂੰ ਧੱਕੇ ਮਾਰਨ ਆ ਗਿਆ ਉਹ ਮੁੰਡੇ ਨੂੰ ਦੱਸਣਾ ਵਾ।
ਗੋਰਿਆ, ਚੱਲ ਪਾਸੇ। ਗੋਰਿਆ, ਹਾਏ ਮੈਂ ਗੋਰਿਆ, ਹਾਏ ਮੈਂ।
ਦੋ ਭੈਣਾਂ ਦਾ ਇੱਕੋ ਵੇਲੇ ਘਰ ਉੱਜੜ ਗਿਆ। ਕੁਦਰਤ ਦਾ ਇੰਨਾ ਕਹਿਰ ਸੁਣ ਕੇ ਵੀ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ। ਆਖਰ ਇਹ ਸਾਰੀ ਘਟਨਾ ਵਾਪਰੀ ਕਿਵੇਂ, ਇਹ ਵੀ ਦਿਲ ਦਹਿਲਾਉਣ ਵਾਲੀ ਗੱਲ ਹੈ। ਕਹਿੰਦੇ ਨੇ ਮੌਤ ਕਦੋਂ ਕਿੱਥੇ ਆ ਜਾਏ ਕੋਈ ਨਹੀਂ ਜਾਣਦਾ। ਕੁਝ ਇਸੇ ਤਰ੍ਹਾਂ ਦਾ ਹੋਇਆ ਦੋ ਸਕੀਆਂ ਭੈਣਾਂ ਦੇ ਨਾਲ, ਉਹਨਾਂ ਦੇ ਦੋਵਾਂ ਪਤੀਆਂ ਦੀ ਇਕੱਠਿਆਂ ਹੀ ਮੌਤ ਹੋ ਗਈ। ਤਰਨਤਾਰਨ ਗੋਇੰਦਵਾਲ ਸਾਹਿਬ ਮਾਰਗ ਤੇ ਸੋਮਵਾਰ ਦੇਰ ਸ਼ਾਮ ਅਣਪਛਾਤੀ ਗੱਡੀ ਨੇ ਇੱਕ ਮੋਟਰਸਾਈਕਲ ਨੂੰ ਟੱਕਰ ਮਾਰੀ। ਮੋਟਰਸਾਈਕਲ ਤੇ ਦੋ ਨੌਜਵਾਨ ਸਵਾਰ ਸੀ, ਉਹਨਾਂ ਦੀ ਥਾਂ ਮੌਤ ਹੋ ਗਈ। ਜਦੋਂ ਮੌਕੇ ਤੇ ਪੁਲਿਸ ਪਹੁੰਚੀ ਤਾਂ ਉਹਨਾਂ ਨੇ ਜਾਂਚ ਪੜਤਾਲ ਸ਼ੁਰੂ ਕੀਤੀ। ਜਾਂਚ ਵਿੱਚ ਪਤਾ ਲੱਗਿਆ ਹੈ ਕਿ ਮ੍ਰਿਤਕ ਦੋਵੇਂ ਆਪਸ ਦੇ ਵਿੱਚ ਸਾਂਢੂ ਲੱਗਦੇ ਸੀ। ਦੋਵਾਂ ਦੀ ਮੌਕੇ ਤੇ ਹੀ ਮੌਤ ਹੋਈ ਹੈ। ਫਤਿਹਾਬਾਦ ਦੀ ਪੁਲਿਸ ਪਹੁੰਚ- ਮੌਕੇ ਤੇ ਪਹੁੰਚੀ, ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਮ੍ਰਿਤਕਾਂ ਦੇ ਵਾਰਸਾਂ ਦੀ ਜਦੋਂ ਪੜਤਾਲ ਕੀਤੀ ਤਾਂ ਜੋ ਗੱਲ ਸਾਹਮਣੇ ਨਿਕਲੀ ਹੈ ਉਹ ਦੇਖ ਕੇ ਸਾਰਿਆਂ ਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਰਣਜੀਤ ਸਿੰਘ ਕਾਲਾ ਪੁੱਤਰ ਜੋਗਿੰਦਰ ਸਿੰਘ ਅਤੇ ਅਮਨਦੀਪ ਸਿੰਘ ਪੁੱਤਰ ਅਮਰੀਕ ਸਿੰਘ ਦੋਵੇਂ ਤਰਨਤਾਰਨ ਦੇ ਨਾਲ ਲੱਗਦੇ ਪਿੰਡ ਚੌਤਾਲਾ ਦੇ ਰਹਿਣ ਵਾਲੇ ਸੀ। ਰਿਸ਼ਤੇ ਵਿੱਚ ਦੋਵੇਂ ਸਾਂਢੂ ਸੀ ਅਤੇ ਇਹਨਾਂ ਦੇ ਘਰ ਵੀ ਨਜ਼ਦੀਕ ਹੀ ਸਨ। ਸੋਮਵਾਰ ਦੀ ਸ਼ਾਮ ਨੂੰ ਇਹ ਦੋਵੇਂ ਜਾਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਤਰਨਤਾਰਨ ਤੋਂ ਗੋਇੰਦਵਾਲ ਸਾਹਿਬ ਵੱਲ ਨੂੰ ਜਾ ਰਹੇ ਸੀ। ਜਦੋਂ ਇਹ ਚੋਹਲਾ ਸਾਹਿਬ ਚੌਂਕ ਦੇ ਨਜ਼ਦੀਕ ਪਹੁੰਚੇ, ਇੱਕ ਸ਼ੈਲਰ ਦੇ ਕੋਲ ਇੱਕ ਅਣਪਛਾਤੀ ਗੱਡੀ ਨੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਦੋਵਾਂ ਦੀ ਮੌਕੇ ਤੇ ਮੌਤ ਹੋਈ। ਜਦੋਂ ਪੁਲਿਸ ਉੱਥੇ ਮੌਕੇ ਤੇ ਪਹੁੰਚੀ ਤਾਂ ਜਿਸ ਤਰੀਕੇ ਨਾਲ ਉਹਨਾਂ ਦੇ ਅੰਗ ਖਿਲਰੇ ਸੀ, ਲੱਤਾਂ ਟੁੱਟੀਆਂ ਸੀ, ਉਸ ਨੂੰ ਦੇਖ ਕੇ ਇੱਕ ਵਾਰ ਪੁਲਿਸ ਵੀ ਸੋਚੀ ਪੈ ਗਈ। ਸੂਚਨਾ ਮਿਲਣ ਤੇ ਥਾਣਾ ਗੋਇੰਦਵਾਲ ਸਾਹਿਬ ਦੇ ਮੁਖੀ ਸਬ ਇੰਸਪੈਕਟਰ ਬਲਜਿੰਦਰ ਸਿੰਘ ਅਤੇ ਚੌਂਕੀ ਫਤਿਹਾਬਾਦ ਦੇ incharge A S I Gurpal Singh police party ਦੇ ਨਾਲ ਮੌਕੇ ਤੇ ਪਹੁੰਚੇ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਦੋ ਜਣੇ ਆ ਰਹੇ ਸੀ ਮੋਟਰਸਾਈਕਲ ਤੇ ਤਰਨ ਤਾਰਨ ਤੋਂ ਫਤਿਹਾਬਾਦ ਵਾਲੀ ਸਾਈਡ ਨੂੰ, ਤੇ ਕੋਈ ਅਣਪਛਾਤਾ ਵਹੀਕਲ ਐਕਸੀਡੈਂਟ ਕਰਕੇ ਇਹਨਾਂ ਦੋਵਾਂ ਦੀ ਡੈਥ ਹੋ ਗਈ ਹੈ। ਤੇ ਇਹਨਾਂ ਨਾਂ ਪਤਾ ਨਹੀਂ ਅਜੇ ਪਤਾ ਲੱਗਾ, ਉਤਨਾ ਪਤਾ ਲੱਗਾ ਵੀ ਚੌਤਾਲੇ ਪਿੰਡ ਦੇ ਆ। ਤੇ ਅਸੀਂ ਮੌਕੇ ਤੇ ਆਏ ਹਾਂ, ਹੁਣ ਕਾਰਵਾਈ ਕਰ ਰਹੇ ਹਾਂ।
ਸਰ, ਪਤਾ ਲੱਗਾ ਕਿ ਪਤਾ ਲੱਗਾ ਸਰ ਕਿਸ ਅਹ, ਚੀਜ਼ ਦਾ ਐਕਸੀਡੈਂਟ ਹੋਇਆ ਜੀ?
ਨਹੀਂ, ਇਹ ਨਹੀਂ ਕਾਹਦੇ ਨਾਲ ਹੋਇਆ ਇਹ ਨਹੀਂ ਪਤਾ ਲੱਗਾ। ਅਨਨੋਨ ਵਹੀਕਲ ਕੋਈ ਐਕਸੀਡੈਂਟ ਕਰਕੇ ਚਲੇ ਗਿਆ।
ਤੇ ਕਿੰਨੇ ਲੋਕਾਂ ਦੀ ਮੌਤ ਹੋਈ?
ਦੋ ਦੋ ਜਣੇ ਆ।
ਕੀ ਕਾਰਵਾਈ ਕੀਤੀ ਜਾਏਗੀ ਸਰ ਤੁਹਾਡੇ ਵੱਲੋਂ?
ਅਸੀਂ ਬਣਦੀ ਕਾਰਵਾਈ ਕਾਨੂੰਨੀ ਕਰਾਂਗੇ ਜਿਹੜੀ ਹੈਗੀ ਹੁਣ।
ਸਰ, ਇਹ ਕਾਹਤੇ ਅਹ, ਸਵਾਰ ਸੀ ਨੌਜਵਾਨ?
ਮੋਟਰਸਾਈਕਲ ਤੇ।
ਪੁਲਿਸ ਅਨੁਸਾਰ ਹਾਦਸੇ ਨੂੰ ਅੰਜਾਮ ਦੇਣ ਵਾਲੇ ਵਾਹਨ ਦਾ ਹਜੇ ਤੱਕ ਪਤਾ ਨਹੀਂ ਲੱਗਿਆ, ਪਰ ਜਲਦ ਹੀ ਇਸ ਮਾਮਲੇ ਨੂੰ ਹੱਲ ਕਰਨ ਦੀ ਪੁਲਿਸ ਵੱਲੋਂ ਗੱਲ ਆਖੀ ਜਾ ਰਹੀ ਹੈ। ਤਰਨਤਾਰਨ ਤੋਂ ਜਗਜੀਤ ਸਿੰਘ ਡੱਲ ਦੀ ਰਿਪੋਰਟ, on air.